ਸਰ, ਕੀ ਘਟਨਾ ਵਾਪਰੀ ਹੈ?
ਇਹ ਪਿੰਡ ਲੰਮੇ ਜੱਟਪੁਰੇ ਪਿਛਲੀ ਰਾਤ ਪੀਐਨਬੀ ਬੈਂਕ ਦੇ ਵਿੱਚ ਇੱਕ ਏਟੀਐਮ ਜਿਹੜਾ ਹੈਗਾ ਉਹ ਤੋੜ ਕੇ ਉੱਥੋਂ ਪੈਸੇ ਲੈ ਕੇ ਆਏ ਨੇ। ਉਹਦੇ ਸੰਬੰਧ 'ਚ ਅਸੀਂ ਸਾਰੀ ਜਿਹੜੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਇਹ ਜਿਹੜੀ ਹੈਗੀ ਆ ਅਬਾਊਟ ਕਰੀਬ 1:45 ਵਜੇ ਦੀ ਘਟਨਾ ਹੈਗੀ ਆ ਰਾਤ ਦੀ, ਤੇ ਇਹਦੇ ਵਿੱਚ 4 ਤੋਂ 5 ਬੰਦੇ ਜਿਹੜੇ ਹੈਗੇ ਆ, ਜਿਹੜੀ ਮੁੱਢਲੀ ਜਾਂਚ ਆ ਉਹ ਤੋਂ ਇਹ ਲੱਗ ਰਿਹਾ ਵੀ 4 ਤੋਂ 5 ਬੰਦੇ ਇਹ 'ਚ ਇਨਵੋਲਵ ਸੀ। ਬਾਕੀ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ, ਕੈਮਰੇ ਵਗੈਰਾ ਚੈੱਕ ਕਰ ਰਹੇ ਹਾਂ। ਉਹ ਹਜੇ ਬੈਂਕ ਵਾਲੇ ਜਿਹੜਾ ਹੈਗਾ ਕਰ ਰਹੇ ਨੇ ਆਪਣਾ, ਉਹ ਫਿਗਰ ਸਾਨੂੰ ਦੱਸ ਦੇਣ, ਵੀ ਤੁਹਾਡੇ ਤੋਂ ਕਲੀਅਰ ਕਰ ਦਿਆਂਗੇ। ਹਾਂ, ਅਸੀਂ ਇਨਵੈਸਟੀਗੇਟ ਕਰ ਰਹੇ ਹਾਂ, ਜਦੋਂ ਵੀ ਸਾਰੀ ਗੱਲ ਕਲੀਅਰ ਹੋਈ ਤਾਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਹਜੇ ਅਸੀਂ ਸਾਰਾ ਪ੍ਰੋਸੈਸ ਚਲਾ ਰਹੇ ਹਾਂ, ਜਲਦੀ ਟਰੇਸ ਕਰਾਂਗੇ ਅਸੀਂ।
ਦਿਨੇ
ਕੱਲ ਤਿੰਨ ਸਾਨੂੰ ਪੁੱਛਿਆ ਏਟੀਐਮ, ਸਾਨੂੰ ਇਹ ਨਹੀਂ ਪਤਾ ਵੀ ਉਹ ਆ ਕਿ ਜਾਂ ਹੋਰ ਵਾ।
ਸਰਦਾਰਾ ਸਿੰਘ ਤੁਹਾਡਾ ਨਾਮ?
ਹੈ?
ਸਰਦਾਰਾ ਸਿੰਘ।
ਹਾਂਜੀ। ਏਟੀਐਮ ਪੁੱਛਿਆ, ਕਹਿੰਦੇ ਹੋਰ ਹੈਗਾ? ਅਸੀਂ ਕਿਹਾ ਨਹੀਂ, ਹੋਰ ਤਾਂ ਹੈ ਨਹੀਂਗਾ, ਇਹੀ ਏਟੀਐਮ।
ਹਾਂ, ਦਿਨੇ।
ਕਿੰਨੇ ਕੁ ਵਜੇ ਦਾ ਟਾਈਮ ਸੀ ਜੀ ਦਿਨੇ?
ਮੈਂ ਤਾਂ 1:30 ਵਜੇ ਦਾ ਹੋਊ ਅੰਦਾਜ਼ਾ ਜੇ, ਅਸੀਂ ਕਿਹੜਾ ਉਦੋਂ ਟਾਈਮ ਦੇਖਿਆ ਵੀ ਕਿੰਨਾ
ਹਾਂਜੀ, ਬਜ਼ੁਰਗ ਸਾਡੇ ਕੋਲੇ ਬੈਠੇ।
ਅੱਜ ਅਸੀਂ ਮੈਂ ਤਾਂ ਬਈ ਸਵੇਰੇ ਸਾਜਰੇ ਸਾਨੂੰ ਪਤਾ ਲੱਗ ਗਿਆ ਵੀ ਕਹਿੰਦੇ ਆਹ ਗੱਲ ਹੋਈ।
ਹਾਂਜੀ ਸਰ, ਕੀ ਨਾਮ ਆਪਣਾ ਜੀ?
Rishabh Agarwal, PNB bank manager, ਲੰਮੇ ਬ੍ਰਾਂਚ। ਇੱਥੇ ਮੈਨੂੰ ਸਵੇਰੇ ਕਾਲ ਆਈ ਹੈ ਸਾਹਮਣੇ ਵਾਲੇ ਘਰ ਤੋਂ ਕਿ ਵੀ ਤਾਂ ਏਟੀਐਮ 'ਚ ਲੁੱਟ ਲੁੱਟ ਹੋ ਗਈ ਹੈ, ਤੇ ਕਾਲ ਦੇ ਨਾਲ ਹੀ ਮੈਂ ਨਾਲ ਦੇ ਨਾਲ ਇੱਥੇ ਆ ਗਿਆ, ਤੇ ਮੈਂ ਜਦੋਂ ਦੇਖਿਆ ਕਿ ਏਟੀਐਮ ਦਾ ਸ਼ਟਰ ਕੱਟਿਆ ਹੋਇਆ ਸੀਗਾ ਤੇ ਉੱਥੇ ਇੱਕ ਸਿਲੰਡਰ ਵੀ ਪਿਆ ਸੀਗਾ, ਤੇ ਉਹ ਕਟਰ ਜਦੋਂ ਦੇਖਿਆ, ਅੰਦਰ ਦੇਖਿਆ ਤਾਂ ਮਸ਼ੀਨ ਵੀ ਉਹਨਾਂ ਨੇ ਕੱਟ ਕੇ ਸਾਰਾ ਕੈਸ਼ ਉੱਥੋਂ ਲੈ ਗਿਆ, ਮਸ਼ੀਨ ਦੇ ਪਾਰਟਸ ਵੀ ਲੈ ਗਿਆ। ਤੇ ਸਾਡਾ ਇਸ ਕੈਸ਼ ਦਾ ਜੋ ਲਾਸ ਹੋਇਆ ਉਹ 17,14,500 ਰੁਪਏ ਦਾ ਲਾਸ ਹੋਇਆ, ਜੋ ਕਿ ਕੈਸ਼ ਲਾਸ ਹੈ ਸਾਡਾ। ਬਾਕੀ ਸਾਡੇ ਏਟੀਐਮ ਦੇ ਵੀ ਲਾਸ ਹੋਇਆ ਤੇ ਬਾਕੀ ਆਪਣੇ ਜਿਹੜੇ ਸਿਕਿਉਰਿਟੀ ਦੇ ਅਲਾਰਮਸ ਵਗੈਰਾ ਲੱਗੇ ਸੀ, ਉਹ ਸਭ ਕੁਝ ਉਹ ਆਫ ਕੀਤੇ ਹੋਇਆ ਉਹਨਾਂ ਨੇ, ਤੇ ਉਹ ਵੀ ਸਾਡੇ ਆਫ ਹੀ ਹੈ ਬੇਸਿਕਲੀ, ਉਹ ਵੀ ਲਾਸ ਦੇ ਵਿੱਚ ਹੀ ਹੈ, ਉਹਨੇ ਸਪਰੇਅ ਕੀਤੇ ਹੋਇਆ।
ਕਿੰਨੇ ਕੁ ਵਜੇ ਦੀ ਘਟਨਾ ਹੋਈ ਜੀ?
ਇਹ ਘਟਨਾ ਕੋਈ ਰਾਤ ਨੂੰ 2 ਵਜੇ ਦੇ ਨੇੜੇ ਤੇੜੇ ਦੀ ਹੈ ਘਟਨਾ ਇਹ, ਜਦੋਂ ਕਿ ਇਹਨਾਂ ਨੇ ਇਹ ਸਾਰਾ ਕੰਮ ਕੀਤਾ ਹੈ। ਈਵਨ ਮਤਲਬ ਜੇ ਆਪਾਂ ਪੂਰੇ ਰੋਡ 'ਚ ਦੇਖੀਏ ਤਾਂ ਰੋਡ ਵਿੱਚ ਘੱਟੋ ਘੱਟ 10 ਕੈਮਰੇ ਹੋਣਗੇ ਤੇ 5-6 ਕੈਮਰਾ ਦੇ ਨੇੜੇ ਤੇੜੇ ਜਿੰਨੇ ਵੀ ਕੈਮਰੇ ਆ ਸਾਰੇ ਤੇ ਸਪਰੇਅ ਹੋਈ ਹੋਈ ਹੈ। ਤੇ ਕੈਮਰਾ 'ਚ ਜਦੋਂ ਅਸੀਂ ਵੀ ਆਪਣੀ ਸੀਸੀਟੀਵੀ ਦੇਖੀ ਤਾਂ ਉਸ ਵੀ ਸਪਰੇਅ ਕਰਦਾ ਹੋਇਆ ਦਿਖਿਆ ਸਾਨੂੰ, ਉਹਦੇ ਸ਼ਕਲ ਢਕੀ ਹੋਈ ਹੈ।
ਦਿਨੇ
ਕੱਲ ਤਿੰਨ ਸਾਨੂੰ ਪੁੱਛਿਆ ਏਟੀਐਮ, ਸਾਨੂੰ ਇਹ ਨਹੀਂ ਪਤਾ ਵੀ ਉਹ ਆ ਕਿ ਜਾਂ ਹੋਰ ਵਾ।
ਸਰਦਾਰਾ ਸਿੰਘ ਤੁਹਾਡਾ ਨਾਮ?
ਹੈ?
ਸਰਦਾਰਾ ਸਿੰਘ।
ਹਾਂਜੀ। ਏਟੀਐਮ ਪੁੱਛਿਆ, ਕਹਿੰਦੇ ਹੋਰ ਹੈਗਾ? ਅਸੀਂ ਕਿਹਾ ਨਹੀਂ, ਹੋਰ ਤਾਂ ਹੈ ਨਹੀਂਗਾ, ਇਹੀ ਏਟੀਐਮ।
ਹਾਂ, ਦਿਨੇ।
ਕਿੰਨੇ ਕੁ ਵਜੇ ਦਾ ਟਾਈਮ ਸੀ ਜੀ ਦਿਨੇ?
ਮੈਂ ਤਾਂ 1:30 ਵਜੇ ਦਾ ਹੋਊ ਅੰਦਾਜ਼ਾ ਜੇ, ਅਸੀਂ ਕਿਹੜਾ ਉਦੋਂ ਟਾਈਮ ਦੇਖਿਆ ਵੀ ਕਿੰਨਾ।
ਹਾਂਜੀ, ਬਜ਼ੁਰਗ ਸਾਡੇ ਕੋਲੇ ਬੈਠੇ।
ਅੱਜ ਅਸੀਂ ਮੈਂ ਤਾਂ ਬਈ ਸਵੇਰੇ ਸਾਜਰੇ ਸਾਨੂੰ ਪਤਾ ਲੱਗ ਗਿਆ ਵੀ ਕਹਿੰਦੇ ਆਹ ਗੱਲ ਹੋਈ।